ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡੇ ਲਈ ਲੈ ਕੇ ਆਈ ਹਾਂ ਅੱਜ ਇੱਕ ਨਿਊਜ਼, ਜਿਹੜੀ ਕਿ ਤੁਸੀਂ ਆਲਰੇਡੀ ਚਾਹੇ ਸੁਣ ਲਈ ਹੋਵੇਗੀ, ਪਰ ਇਸ ਦੀ ਵਿਸਥਾਰ ਦੇ ਨਾਲ ਚਰਚਾ ਮੈਂ ਕਰਨ ਜਾ ਰਹੀ ਹਾਂ ਤੁਹਾਡੇ ਨਾਲ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1 ਸੈਕਿੰਡ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੀ ਸਾਡੇ ਕੋਲੇ ਸਪੈਸ਼ਲ ਐਜੂਕੇਸ਼ਨ ਦੇ ਨਾਲ ਸੰਬੰਧਿਤ ਐਜੂਕੇਟਰਾਂ ਦੀ ਭਰਤੀ ਹੋਣੀ ਸੀ, ਉਸ ਦੇ ਸੰਬੰਧੀ ਸਾਡੇ ਕੋਲੇ ਖਬਰ ਜਿਹੜੀ ਪਹੁੰਚ ਚੁੱਕੀ ਹੈ। ਜਿਹੜੇ ਵਿਦਿਆਰਥੀਆਂ ਨੇ ਬੀਐਡ, ਡੀਐਡ ਸਪੈਸ਼ਲ ਤਰੀਕੇ ਦੇ ਨਾਲ ਕੀਤੀ ਹੋਈ ਹੈ, ਸਪੈਸ਼ਲ ਵਿਸ਼ੇ ਦੇ ਤੌਰ ਤੇ ਕੀਤੀ ਹੋਈ ਹੈ, ਉਹਨਾਂ ਦੇ ਲਈ ਇੱਕ ਖੁਸ਼ਖਬਰੀ ਹੈ। ਸੋ ਕੁੱਲ ਮਿਲਾ ਕੇ ਅਸੀਂ ਜਾਣਦੇ ਹਾਂ ਕਿ ਇਹ ਸਾਡੇ ਕੋਲੇ ਖੁਸ਼ਖਬਰੀ ਹੈ ਕਿ ਜੇਕਰ ਤੁਸੀਂ ਪੰਜਾਬ Adda247 ਦੇ ਨਾਲ ਜੁੜਨਾ ਚਾਹੁੰਦੇ ਹੋ, Adda247 ਦੇ ਉੱਪਰ ਜੁੜਨਾ ਚਾਹੁੰਦੇ ਹੋ, ਐਪ ਦੇ ਉੱਪਰ ਮਾਸਟਰ ਕੇਡਰ ਪੰਜਾਬੀ ਤੇ ਲੈਕਚਰਰ ਕੇਡਰ ਪੰਜਾਬੀ ਦੇ ਬੈਚ ਵਿੱਚ ਐਨਰੋਲ ਹੋਣਾ ਚਾਹੁੰਦੇ ਹੋ, PSTET 1 paper, PSTET 2 paper, ETT entrance exam ਆਦਿ ਜਿੰਨੇ ਵੀ ਐਗਜ਼ਾਮ ਸਾਡੇ ਪੰਜਾਬ ਦੇ ਵਿੱਚ ਟੀਚਿੰਗ ਦੇ ਨਾਲ ਸੰਬੰਧਿਤ ਹੁੰਦੇ ਆ, ਨਾਲ ਜੁੜਨਾ ਚਾਹੁੰਦੇ ਹੋ, ਤਾਂ ਤੁਸੀਂ YT22 coupon code use ਕਰਕੇ ਇੱਕ ਵੱਡਾ ਡਿਸਕਾਊਂਟ ਪ੍ਰਾਪਤ ਕਰ ਸਕਦੇ ਹੋ। ਸੋ ਕੁੱਲ ਮਿਲਾ ਕੇ ਜੇਕਰ ਅਸੀਂ ਇਸ ਭਰਤੀ ਦੀ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਭਰਤੀ ਆ ਰਹੀ ਹੈ, 3600 ਦੇ ਕਰੀਬ ਵਿਸ਼ੇਸ਼ ਅਧਿਆਪਕਾਂ ਦੀ ਭਰਤੀ ਜਿਹੜੀ ਹੈ ਆਲਰੇਡੀ ਅਨਾਉਂਸ ਕਰ ਦਿੱਤੀ ਗਈ ਹੈ। ਇਸ ਦੇ ਲਈ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ, ਉਸ ਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਕਿ ਇਹ ਭਰਤੀ ਪੱਕੀ ਭਰਤੀ ਹੈ, ਸਰਕਾਰੀ ਨੌਕਰੀ ਹੈ। ਸੋ ਕੁੱਲ ਮਿਲਾ ਕੇ ਲੁਧਿਆਣਾ ਦੀ ਸਥਿਤੀ ਜੇਕਰ ਆਪਾਂ ਸਾਰਿਆਂ ਦੇ ਨਾਲੋਂ ਵੇਖੀਏ ਤਾਂ ਵੱਧ ਲੁਧਿਆਣਾ ਹੀ ਮੰਗ ਕਰ ਰਿਹਾ ਹੈ ਸਪੈਸ਼ਲ ਐਜੂਕੇਟਰਾਂ ਦੀ। 7330 ਵਿਸ਼ੇਸ਼ ਬੱਚਿਆਂ ਲਈ ਸਿਰਫ 30 ਅਧਿਆਪਕ ਹਨ। ਸਿੱਖਿਆ ਵਿਭਾਗ ਵਿੱਚ 3917 ਵਿਸ਼ੇਸ਼ ਅਧਿਆਪਕਾਂ ਦੇ ਅਹੁਦੇ ਖਾਲੀ ਪਏ ਹੈ। ਸੋ ਕੁੱਲ ਮਿਲਾ ਕੇ ਇੰਨੇ ਅਹੁਦੇ ਖਾਲੀ ਪਏ ਆ, ਜਿਸ ਕਰਕੇ 3600 ਪੋਸਟਾਂ ਆ ਰਹੀਆਂ ਨੇ। ਸੋ ਕਾਨੂੰਨੀ ਜ਼ਰੂਰਤ ਵੀ ਹੈ ਇਹ। ਰਾਈਟ ਟੂ ਐਜੂਕੇਸ਼ਨ ਐਕਟ ਦੇ ਮੁਤਾਬਕ ਕਲਾਸ 1 ਤੋਂ 5 ਲਈ 10 ਵਿਸ਼ੇਸ਼ ਬੱਚਿਆਂ ਦੇ ਲਈ ਇੱਕ ਅਧਿਆਪਕ ਹੋਣਾ ਚਾਹੀਦਾ, ਜਿਹੜਾ ਕਿ ਅਜੋਕੇ ਸਮੇਂ ਦੇ ਵਿੱਚ ਅਜਿਹਾ ਨਹੀਂ ਹੁੰਦਾ। ਕਈ ਵਾਰ ਕੀ ਹੁੰਦਾ ਕਿ ਸਾਡੇ ਸਕੂਲਾਂ ਦੇ ਵਿੱਚ ਬੱਚੇ ਦੋ ਹੀ ਹੁੰਦੇ ਆ ਤੇ ਅਧਿਆਪਕ ਉੱਥੇ ਸਾਡੇ ਕੋਲ ਜ਼ਿਆਦਾ ਹੁੰਦੇ ਆ, ਤੇ ਕਈ ਸਕੂਲਾਂ ਦੇ ਵਿੱਚ ਜ਼ਿਆਦਾ ਅਧਿਆਪਕ, ਸੌਰੀ, ਜ਼ਿਆਦਾ ਬੱਚੇ ਹੋਣ ਕਰਕੇ ਅਧਿਆਪਕ ਇੱਕ ਹੀ ਪੜ੍ਹਾ ਰਿਹਾ ਹੁੰਦਾ, ਜਿਹੜਾ ਕਿ ਰਾਈਟ ਟੂ ਐਜੂਕੇਸ਼ਨ ਐਕਟ ਦੇ ਮੁਤਾਬਕ ਬਿਲਕੁਲ ਗਲਤ ਹੈ। ਕਹਿਣ ਦਾ ਭਾਵ ਕਲਾਸ 1 ਤੋਂ 5 ਲਈ ਹਰ 10 ਵਿਸ਼ੇਸ਼ ਬੱਚਿਆਂ ਦੇ ਲਈ ਇੱਕ ਅਧਿਆਪਕ ਹੋਵੇਗਾ। ਕਲਾਸ ਨੰਬਰ 6 ਤੋਂ 8 ਦੇ ਲਈ ਹਰ 15 ਵਿਸ਼ੇਸ਼ ਬੱਚਿਆਂ ਦੇ ਲਈ ਇੱਕ ਅਧਿਆਪਕ ਹੋਵੇਗਾ। ਪ੍ਰੋਪਰ ਤਰੀਕੇ ਦੇ ਨਾਲ ਇਹ ਸ਼ਡਿਊਲ ਜਿਹੜਾ ਜਾਰੀ ਕੀਤਾ ਗਿਆ। ਤੇ ਦੂਸਰੇ ਪੁਆਇੰਟ ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਇਹ ਪੰਜਾਬ ਦੀ ਜਿਹੜਾ ਫਾਈਨੈਂਸ ਵਿਭਾਗ ਹੈ, ਉਸ ਨੇ ਇਸ ਭਰਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਭਰਤੀ ਦੀ ਯੋਜਨਾ ਦੇਖ ਲਓ, ਪਹਿਲੇ ਸਾਲ ਦੇ ਵਿੱਚ ਕਿੰਨੀਆਂ ਪੋਸਟਾਂ ਭਰੀਆਂ ਜਾਣਗੀਆਂ, ਦੂਜੇ ਸਾਲ ਦੇ ਵਿੱਚ ਕਿੰਨੀਆਂ ਤੇ ਤੀਜੇ ਸਾਲ ਦੇ ਵਿੱਚ ਕਿੰਨੀਆਂ। ਪਹਿਲੇ ਸਾਲ ਦੇ ਵਿੱਚ 1100 ਅਧਿਆਪਕਾਂ ਦੀ ਭਰਤੀ, ਦੂਜੇ ਸਾਲ ਦੇ ਵਿੱਚ 1200, ਤੀਜੇ ਸਾਲ ਦੇ ਵਿੱਚ 1300।
ਇਸ ਤੋਂ ਬਿਨਾਂ ਵੱਡੀ ਗੱਲ ਜਾਂ ਵੱਡੀ ਖੁਸ਼ਖਬਰੀ ਉਹਨਾਂ ਵਿਦਿਆਰਥੀਆਂ ਦੇ ਲਈ, ਸੌਰੀ ਮਾਫ ਕਰਨਾ, ਉਹਨਾਂ ਅਧਿਆਪਕਾਂ ਦੇ ਲਈ ਹੈ ਜਿਹੜੇ 386 ਅਧਿਆਪਕ ਠੇਕੇ ਆਧਾਰ ਤੇ ਰੱਖੇ ਗਏ ਸੀ, ਉਹਨਾਂ ਨੂੰ ਹੁਣ ਸਰਕਾਰੀ ਕਰ ਦਿੱਤਾ ਜਾਊਗਾ, ਰੈਗੂਲਰ ਕਰ ਦਿੱਤਾ ਜਾਊਗਾ। ਸੋ ਕੁੱਲ ਮਿਲਾ ਕੇ ਇੱਥੇ ਇੱਕ ਹੋਰ ਪੁਆਇੰਟ ਨੋਟ ਹੋ ਜਾਂਦਾ ਹੈ, ਸਰਕਾਰੀ ਸਕੂਲਾਂ ਵਿੱਚ ਵਿਸ਼ੇਸ਼ ਬੱਚਿਆਂ ਦੀ ਦਰਜੇਬੰਦੀ ਦੇਖੀਏ ਤਾਂ ਪ੍ਰੀ ਪ੍ਰਾਇਮਰੀ ਦੇ ਵਿੱਚ 2170 ਬੱਚੇ, ਕਲਾਸ ਨੰਬਰ 1 ਤੋਂ ਲੈ ਕੇ 8ਵੀਂ ਤੱਕ 33,568 ਬੱਚੇ, ਕਲਾਸ ਨੰਬਰ 9 ਤੋਂ 12 ਤੱਕ ਦੇਖਣਾ ਹੋਵੇ 10,410 ਬੱਚਿਆਂ ਦੀ ਦਰਜੇਬੰਦੀ ਕੀਤੀ ਜਾਵੇਗੀ, ਜਿਹੜੇ ਕਿ ਵਿਸ਼ੇਸ਼ ਐਜੂਕੇਸ਼ਨ ਦੇ ਨਾਲ ਸੰਬੰਧਿਤ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਅਸਲ ਦੇ ਵਿੱਚ ਇਹ ਭਰਤੀ ਉਹਨਾਂ ਦੇ ਲਈ ਹੈ ਜਿਹੜੇ ਡਿਸੇਬਿਲਿਟੀ ਬੱਚੇ ਨੇ, ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਕਮੀ ਹੈ ਬੱਚਿਆਂ ਦੇ ਵਿੱਚ, ਉਹਨਾਂ ਨੂੰ ਪੜ੍ਹਾਉਣ ਦੇ ਲਈ ਸਰਕਾਰ ਵੱਲੋਂ ਉਤਸ਼ਾਹ ਦਿੱਤਾ ਜਾ ਰਿਹਾ, ਜਾਂ ਕਵਾਂਗੇ ਕਿ ਭਰਤੀ ਜਿਹੜੀ ਹੈਗੀ ਉਸ ਨੂੰ ਕੰਪਲੀਟ ਕੀਤਾ ਜਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਭਰਤੀ ਦੀ ਜਿਹੜੀ ਗਿਣਤੀ ਹੈ ਉਹ ਸਾਡੇ ਸਾਹਮਣੇ ਦੇਖਣ ਨੂੰ ਮਿਲ ਰਹੀ ਹੈ। ਸਭ ਤੋਂ ਵੱਧ ਵਿਦਿਆਰਥੀ ਵਾਲੇ ਜ਼ਿਲ੍ਹੇ ਕਿਹੜੇ-ਕਿਹੜੇ ਪਾਏ ਗਏ ਆ? ਲੁਧਿਆਣਾ ਸਭ ਤੋਂ ਵੱਧ ਹੈ, ਸਭ ਤੋਂ ਵੱਧ ਲੁਧਿਆਣਾ ਹੈ ਪਹਿਲੇ ਨੰਬਰ ਤੇ, ਬਠਿੰਡਾ 3901, ਪਟਿਆਲਾ 2976, ਅੰਮ੍ਰਿਤਸਰ ਦੇ ਵਿੱਚ ਇੰਨੇ, ਤੇ ਇਸ ਤੋਂ ਬਿਨਾਂ ਜਲੰਧਰ ਦੇ ਵਿੱਚ ਵੀ ਘੋਸ਼ਿਤ ਕੀਤੇ ਗਏ। ਟੋਟਲ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇਹ ਬੱਚਿਆਂ ਦੇ ਨਾਲ ਸੰਬੰਧਿਤ ਸਪੈਸ਼ਲ ਐਜੂਕੇਟਰਾਂ ਦੀ ਭਰਤੀ ਜਿਹੜੀ ਹੈਗੀ ਉਹ ਕਰੀ ਜਾਊਗੀ? ਲੁਧਿਆਣਾ, ਬਠਿੰਡਾ, ਪਟਿਆਲਾ, ਅੰਮ੍ਰਿਤਸਰ, ਜਲੰਧਰ। ਜੇਕਰ ਅਸੀਂ ਗੱਲ ਕਰਨੀ ਹੋਵੇ ਕਿ ਠੀਕ ਹੈ ਇਹ ਭਰਤੀ ਤਾਂ ਕੀਤੀ ਜਾਊਗੀ, ਮੈਡਮ ਜੀ ਜਿਹੜੇ ਅਧਿਆਪਕ ਹੈ ਉਹਨਾਂ ਕੋਲੇ ਫਿਰ ਕੀ ਵਿਸ਼ੇਸ਼ ਤੌਰ ਤੇ ਐਜੂਕੇਸ਼ਨ ਉਹਨਾਂ ਕੋਲੇ ਹੋਣੀ ਚਾਹੀਦੀ ਹੈ ਜਾਂ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ? ਇਹ ਉਹਨਾਂ ਵਿਦਿਆਰਥੀਆਂ ਲਈ ਤਾਂ ਬਹੁਤ ਵੱਡੀ ਖੁਸ਼ਖਬਰੀ ਹੈ ਜਿਨ੍ਹਾਂ ਨੇ ਡੀਐਡ ਤੇ ਬੀਐਡ ਵਿਸ਼ੇਸ਼ ਵਿਸ਼ੇ ਦੇ ਨਾਲ ਕੀਤੀ ਹੋਈ ਹੈ, ਜਿਹਨੂੰ ਆਪਾਂ ਕਹਿ ਲਈਏ ਡਿਸੇਬਿਲਿਟੀ ਜਿਹੜੀ ਐਜੂਕੇਸ਼ਨ ਹੈ ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਪੜ੍ਹ ਕੇ ਡੀਐਡ ਤੇ ਬੀਐਡ ਉਹਨਾਂ ਨੇ ਕੋਰਸ ਸਪੈਸ਼ਲ ਐਜੂਕੇਸ਼ਨ ਦੇ ਥਰੂ ਕੀਤੇ ਹੋਏ ਹੈ। ਕਲੀਅਰ? ਪਰ ਜਿਨ੍ਹਾਂ ਨੇ ਜਿਹੜੀ ਬੀਐਡ ਤੇ ਡੀਐਡ ਹੈ ਉਹ ਨਾਰਮਲ ਜਿਵੇਂ ਆਪਾਂ ਸਕੂਲਾਂ ਦੇ ਕਾਲਜਾਂ ਦੇ ਵਿੱਚ ਜਾ ਕੇ ਕਰਦੇ ਹਾਂ, ਜਿਵੇਂ ਮੈਂ ਵੀ ਬੀਐਡ ਕੀਤੀ, ਨਾਰਮਲ ਹੈ, ਉਹ ਵਿਸ਼ੇਸ਼ ਵਿਸ਼ੇ ਦੇ ਵਿੱਚ ਨਹੀਂ ਆਉਂਦੀ ਹੈ ਜਾਂ ਵਿਸ਼ੇਸ਼ ਵਾਲੇ ਕਨਸੈਪਟ ਵਿੱਚ ਨਹੀਂ ਆਉਂਦੀ ਹੈ। ਤਾਂ ਉਹਨਾਂ ਵਿਦਿਆਰਥੀਆਂ ਨੇ ਜੇਕਰ ਨਾਰਮਲ ਬੀਐਡ ਡੀਐਡ ਕੀਤੀ ਹੋਈ ਹੈ ਕੋਈ ਗੱਲ ਨਹੀਂ, ਉਹਨਾਂ ਨੂੰ ਪਲੱਸ ਜੇਕਰ ਉਹਨਾਂ ਨੇ ਡਿਗਰੀ ਵਿਸ਼ੇਸ਼ ਅਲੱਗ ਤੋਂ ਜਿਹੜੀ ਮਾਸਟਰ ਡਿਗਰੀ ਕਹਿ ਸਕਦੇ ਹਾਂ, ਅਲੱਗ ਤੋਂ ਡਿਪਲੋਮਾ ਕੀਤਾ ਹੋਇਆ ਵਿਸ਼ੇਸ਼ ਐਜੂਕੇਸ਼ਨ ਦੇ ਉੱਪਰ, ਤਾਂ ਉਹ ਵੀ ਇਸ ਭਰਤੀ ਨੂੰ ਭਰ ਸਕਦੇ ਆ। ਇੱਥੇ ਜਾਣਨ ਦੀ ਇੱਕ ਗੱਲ ਆਉਂਦੀ ਹੈ ਕਿ ਮੈਡਮ ਜੀ ਬੀਐਡ ਤੋਂ ਬਾਅਦ ਸਾਡੇ ਕੋਲੋਂ ਤਾਂ ਸਕੂਲਾਂ ਦੇ ਵਿੱਚ ਪੀਐਸ ਟੈਟ ਸੀਟੈਟ ਕਲੀਅਰ ਮੰਗਦੇ ਆ, ਤੇ ਕੀ ਇਸ ਭਰਤੀ ਦੇ ਉੱਪਰ ਵੀ ਪੀਐਸ ਟੈਟ ਸੀਟੈਟ ਲਾਗੂ ਹੁੰਦਾ?
ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਪਤਾ ਲੱਗ ਸਕਦਾ ਹੈ ਕਿ ਇਸ ਦੇ ਵਿੱਚ ਪੀਐਸ ਟੈਟ ਮੰਗਿਆ ਗਿਆ ਜਾਂ ਨਹੀਂ ਮੰਗਿਆ ਗਿਆ। ਹਾਲੇ ਤੱਕ ਇਸ ਦੇ ਨਾਲ ਸੰਬੰਧਿਤ ਕੋਈ ਕਨਫਰਮ ਜਿਹੜਾ ਹੈਗਾ ਡਿਟੇਲ ਸਾਨੂੰ ਨਹੀਂ ਮਿਲ ਰਹੀ ਅਫੀਸ਼ੀਅਲ ਤਰੀਕੇ ਦੇ ਨਾਲ, ਪਰ ਭਵਿੱਖ ਦੇ ਵਿੱਚ ਸਾਨੂੰ ਇਹ ਹੋ ਸਕਦਾ ਹੈ ਕਿ ਕੀ ਪਤਾ ਹੈ ਕਿ ਜਿਹੜੇ ਡੀਐਡ ਜਾਂ ਬੀਐਡ ਵਾਲੇ ਸਪੈਸ਼ਲ ਐਜੂਕੇਸ਼ਨ ਦੇ ਨਾਲ ਸੰਬੰਧਿਤ ਬੱਚੇ ਨੇ, ਵਿਦਿਆਰਥੀ ਨੇ ਜਾਂ ਕਹੀਏ ਅਧਿਆਪਕ ਸਾਥੀ ਨੇ, ਉਹਨਾਂ ਦੇ ਲਈ ਖਾਸ ਤੌਰ ਤੇ ਕੋਈ ਟੈਟ ਜਿਹੜਾ ਹੈਗਾ ਉਹ ਘੋਸ਼ਿਤ ਕਰ ਦਿੱਤਾ ਜਾਵੇ, ਜਾਂ ਫਿਰ ਜਿਹੜਾ ਪਹਿਲਾਂ ਪੀਐਸ ਟੈਟ ਕਲੀਅਰ ਨੇ ਜਾਂ ਫਿਰ ਸੀ ਟੈਟ ਕਲੀਅਰ ਨੇ, ਉਹਨਾਂ ਨੂੰ ਹੀ ਇਸ ਦੇ ਲਈ ਐਲੀਜੀਬਲ ਮੰਨਿਆ ਜਾਵੇ। ਸੋ ਕੁੱਲ ਮਿਲਾ ਕੇ ਅਸੀਂ ਸਮਝ ਸਕਦੇ ਹਾਂ ਕਿ ਇਹ ਭਰਤੀ ਉਹਨਾਂ ਵਿਦਿਆਰਥੀਆਂ ਦੇ ਲਈ ਹੈ, ਉਹਨਾਂ ਅਧਿਆਪਕ ਸਾਥੀਆਂ ਦੇ ਲਈ ਹੈ ਜਿਨ੍ਹਾਂ ਨੇ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਡੀਐਡ, ਬੀਐਡ ਜਿਹੜਾ ਵਿਸ਼ਾ ਹੈ ਉਸ ਨੂੰ ਪੜ੍ਹਿਆ ਹੋਇਆ ਜਾਂ ਕੰਪਲੀਟ ਕੀਤਾ ਹੋਇਆ। ਇਹ ਜਿਹੜੀ ਭਰਤੀ ਹੈ, ਸਾਨੂੰ ਦੋ ਲੈਵਲ ਦੇ ਉੱਪਰ ਦੇਖਣ ਨੂੰ ਮਿਲਦੀ ਹੈ, ਪੀਆਰਟੀ ਤੇ ਟੀਜੀਟੀ। ਪੀਆਰਟੀ ਤੇ ਟੀਜੀਟੀ ਦੋਨਾਂ ਦੇ ਲਈ ਹੀ ਟੈਟ ਨੂੰ ਫਿਰ ਸਹੀ ਮੰਨਿਆ ਜਾਊਗਾ ਜਾਂ ਨਹੀਂ ਮੰਨਿਆ ਜਾਊਗਾ, ਜਾਂ ਫਿਰ ਸੀ ਟੈਟ ਨੂੰ ਮੰਨਿਆ ਜਾਊਗਾ ਜਾਂ ਨਹੀਂ ਮੰਨਿਆ ਜਾਊਗਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਲਦ ਹੀ ਨੋਟੀਫਿਕੇਸ਼ਨ ਪੂਰਾ ਆਉਣ ਤੋਂ ਪਤਾ ਲੱਗ ਜਾਊਗਾ ਕਿ ਇਸ ਦੇ ਲਈ ਅਧਿਆਪਕਾਂ ਦੇ ਕੋਲੇ ਕੀ ਕੁਆਲੀਫਿਕੇਸ਼ਨ ਵਗੈਰਾ ਹੋਣੀ ਚਾਹੀਦੀ ਹੈ। ਸੋ ਮੈਨੂੰ ਲੱਗਦਾ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਜਿਹੜਾ ਹੈਗਾ ਉਹ ਮੈਂ ਇਸ ਸਲਾਈਡ ਦੇ ਥਰੂ ਆਲਰੇਡੀ ਦੇ ਚੁੱਕੀ ਹੋਵਾਂਗੀ ਕਿ ਸਾਨੂੰ ਇਸ ਭਰਤੀ ਦੇ ਵਿੱਚ ਕਿਹੜੇ ਵਿਦਿਆਰਥੀਆਂ ਨੂੰ ਭਰਨੀ ਚਾਹੀਦੀ ਹੈ ਜਾਂ ਕਿਹੜੇ ਵਿਦਿਆਰਥੀਆਂ ਦੇ ਲਈ ਇਹ ਪੋਸਟਾਂ ਆਈਆਂ ਹੋਈਆਂ, ਕੁੱਲ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਇਹ ਪੋਸਟਾਂ ਖਾਲੀ ਨੇ ਤੇ ਕਿੱਥੇ-ਕਿੱਥੇ ਪੋਸਟਾਂ ਵੱਧ ਨੇ ਤੇ ਘੱਟ ਨੇ। ਇਹ ਗੱਲਾਂ ਬਾਤਾਂ ਆਪਾਂ ਕਾਫੀ ਹੱਦ ਤੱਕ ਕਰ ਚੁੱਕੇ ਹਾਂ। ਸੋ ਇਸ ਤੋਂ ਬਿਨਾਂ ਇਹ 3600 ਜਿਹੜੀਆਂ ਪੋਸਟਾਂ ਨੇ, ਪੰਜਾਬ ਦੇ ਵਿੱਚ ਜਿਹੜੀ ਭਰਤੀ ਹੈ ਪਹਿਲੀ ਵਾਰ ਹੋਣ ਜਾ ਰਿਹਾ ਪੰਜਾਬ ਦੇ ਵਿੱਚ। ਇਸ ਤੋਂ ਪਹਿਲਾਂ ਠੇਕਾ ਆਧਾਰਿਤ ਭਰਤੀ ਕੀਤੀ ਗਈ ਸੀ 386 ਅਧਿਆਪਕਾਂ ਦੀ, ਜਿਹੜੇ ਕਿ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਵਿਦਿਆਰਥੀਆਂ ਦੇ ਲਈ ਬਹੁਤ ਘੱਟ ਅਧਿਆਪਕ ਨੇ। ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਰ 3600 ਅਧਿਆਪਕਾਂ ਦੀ ਭਰਤੀ ਨਵੇਂ ਪੱਧਰ ਤੋਂ ਕੀਤੀ ਜਾਵੇਗੀ, ਜਿਹੜੀ ਕਿ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਣ ਜਾ ਰਿਹਾ। ਸੋ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਣੀ ਹੈ ਤੇ ਤੁਸੀਂ ਇਸ ਜਾਣਕਾਰੀ ਨੂੰ ਉਹਨਾਂ ਸਾਰੇ ਵਿਦਿਆਰਥੀਆਂ ਤੱਕ ਪਹੁੰਚਦਾ ਕਰੋ ਜਿਹੜੇ ਵਿਦਿਆਰਥੀਆਂ ਨੇ ਡੀਐਡ ਜਾਂ ਬੀਐਡ ਸਪੈਸ਼ਲ ਐਜੂਕੇਸ਼ਨ ਜਾਂ ਸਪੈਸ਼ਲ ਵਿਸ਼ੇ ਦੇ ਵਿੱਚ ਕੀਤੀ ਹੋਈ ਹੈ। ਇਸ ਤੋਂ ਬਿਨਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਪ੍ਰਤੀ ਕਿਹੜੇ-ਕਿਹੜੇ ਹੋਰ ਸਾਨੂੰ ਨੋਟੀਫਿਕੇਸ਼ਨ ਜਾਰੀ ਹੁੰਦੇ ਆ, ਉਸ ਦੀ ਜਾਣਕਾਰੀ ਵੀ ਤੁਹਾਨੂੰ ਇਸ ਚੈਨਲ ਦੇ ਉੱਪਰ ਲਗਾਤਾਰ ਮਿਲਦੀ ਰਹੇਗੀ। ਸੋ ਬਾਕੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਜੇਕਰ ਤੁਸੀਂ master cadre Punjabi, lecturer cadre Punjabi ਦੇ ਬੈਚ ਵਿੱਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ Adda247 ਦੀ ਐਪ ਨੂੰ ਡਾਊਨਲੋਡ ਕਰਕੇ ਜੁਆਇਨ ਕਰ ਸਕਦੇ ਹੋ ਤੇ ਕੂਪਨ ਕੋਡ YT22 ਜ਼ਰੂਰ ਲਗਾਇਓ। ਸੋ ਬਾਕੀ ਆਪਾਂ ਮਿਲਦੇ ਹਾਂ ਆਪਣੀਆਂ ਕਲਾਸਾਂ ਦੇ ਵਿੱਚ। ਅੱਜ ਦੇ ਲਈ ਇੰਨਾ ਹੀ। ਧੰਨਵਾਦ, ਸਤਿ ਸ਼੍ਰੀ ਅਕਾਲ।